ਇਹ ਆਪਣੇ ਇੱਕ ਪਿੰਡ ਵੱਲੋਂ ਆ, ਪਿੰਡ ਦਾ ਨਾਮ ਹੈਗਾ ਜਾਗੋ ਚਨਾਥਲ ਤੇ ਫਤਿਹਗੜ੍ਹ ਸਾਹਿਬ ਚ ਪੈ ਜਾਂਦਾ ਇਹ ਪਿੰਡ।
ਠੀਕ ਹੈ। ਇਹ ਕਿੰਨੇ ਸਾਲਾਂ ਤੋਂ ਚੱਲ ਰਿਹਾ ਹੈ ਜੀ ਤੁਹਾਡਾ ਇਹ?
ਇਹ ਇਸ ਟਾਈਮ ਚੌਥਾ ਸਾਲ ਹੋ ਗਿਆ ਜੀ ਆਪਾਂ ਨੂੰ।
ਜਿੰਨੇ ਵੀ ਆਪਣੇ ਨੌਜਵਾਨ ਵੀਰ ਨੇ ਸਾਰਿਆਂ ਦਾ ਵੀ ਆਪਾਂ ਲੰਗਰ ਲਾਉਣਾ ਸ਼ੁਰੂ ਕਰੀਏ। ਫਿਰ ਅਸੀਂ ਕਿਹਾ ਵੀ ਕਿਹਦਾ ਇਹ ਭਰਾ ਗੰਨਾ ਕਹਿੰਦਾ ਗੰਨੇ ਦਾ ਲਾਉਂਦੇ ਹਾਂ, ਤੇ ਗੰਨੇ ਦਾ ਲਾਉਂਦੇ ਹਾਂ ਵੀਰੇ, ਸਾਰਾ ਪਿੰਡ ਇਕੱਠਾ ਹੋ ਕੇ।
ਸਾਂਝਾ ਇਹ ਪਿੰਡ 'ਚ ਹੀ ਲੱਗਿਆ, ਤੁਸੀਂ ਕਾਸ਼ਤ ਕੀਤੀ ਹੈ ਇਹਦੀ?
ਆਪਣਾ ਲਾਉਂਦੇ ਆ ਤੇ ਪਿੰਡ ਦਾ ਸਾਂਝਾ ਸੰਯੋਗ ਹੁੰਦਾ ਸਾਰਾ।
ਆਪਦੇ ਹੱਥੀਂ ਬੀਜ ਕੇ, ਵੱਢ ਕੇ ਤੇ ਰਸ ਵਰਤਾਉਂਦੇ ਹੋ।
ਹਾਂਜੀ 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 ਹਾਂਜੀ।
ਤੇ 300 250 ਕੁਇੰਟਲ ਗੰਨਾ ਲੱਗ ਜਾਂਦਾ ਦੋ।
250-300 ਕੁਇੰਟਲ ਤੁਸੀਂ ਗੰਨਾ ਲਾ ਦਿੰਦੇ ਹੋ। ਠੀਕ ਹੈ।
ਸਵੇਰੇ 4 ਵਜੇ ਤੋਂ ਤਕਰੀਬਨ ਸਾਰੇ ਮੁੰਡੇ ਇਕੱਠੇ ਹੋ ਜਾਂਦੇ ਆ ਜੀ।
ਸਵੇਰੇ 4 ਵਜੇ?
ਹਾਂਜੀ ਹਾਂ, 3 ਵਜੇ ਕਾਲ ਕਰ ਦਿੰਦੇ ਆ ਸਾਰਿਆਂ ਨੂੰ, 4 ਵਜੇ ਇਕੱਠੇ ਹੋ ਜਾਂਦੇ ਆ।
ਹਾਂ।
ਇਹ ਸਿਰਫ ਤਾਜ਼ਾ ਹੀ ਨਿਕਲਦਾ, ਇਹ ਤਕਰੀਬਨ ਘੰਟੇ ਮਗਰੋਂ ਖਰਾਬ ਹੋ ਜਾਂਦਾ, ਨਹੀਂ ਤਾਂ
ਅੱਛਾ
3 ਦਿਨ ਲੱਗ ਜਾਂਦੇ ਨੇ ਲੇਬਰ ਨੂੰ ਜੀ ਗੰਨਾ ਕੱਟਣ ਨੂੰ।
ਅੱਛਾ, ਲੇਬਰ ਲਾ ਕੇ ਹੈ।
ਅੱਜ ਤੀਜਾ ਦਿਨ ਸੀ। ਰਾਤ 11 ਵਜੇ ਤੱਕ ਭਰਾਈ ਹੋਈ ਹੈ ਗੰਨੇ ਦੀ, ਟਰਾਲੀਆਂ 'ਚ ਲੋਡ ਹੋਇਆ।
ਸਤਿ ਸ਼੍ਰੀ ਅਕਾਲ, ਸਵਾਗਤ ਹੈ। ਸ਼ਹੀਦੀ ਜੋੜ ਮੇਲ ਚੱਲ ਰਿਹਾ ਹੈ। ਇਸ ਵੇਲੇ ਅਸੀਂ ਫਤਿਹਗੜ੍ਹ ਸਾਹਿਬ ਦੇ ਮਾਰਗ ਤੇ ਹਾਂ। ਇਸ ਦੌਰਾਨ ਭਾਂਤ ਭਾਂਤ ਦੇ ਲੰਗਰ ਨੇ ਜਿਹੜੇ ਸਿੱਖ ਪਰਿਵਾਰਾਂ ਦੇ ਵੱਲੋਂ ਜਾਂ ਸੰਗਤ ਵੱਲੋਂ ਲਗਾਏ ਗਏ ਨੇ। ਇਸ ਦਰਮਿਆਨ ਸਾਨੂੰ ਇੱਕ ਲੰਗਰ ਦਿਖਿਆ, ਗੰਨੇ ਦੇ ਰਸ ਦਾ ਲੰਗਰ। ਸੋ ਪਿੰਡ ਵਾਸੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ ਕਿ ਕਿਵੇਂ ਇਹ ਆਈਡੀਆ ਆਇਆ ਜਾਂ ਫਿਰ ਕਿੰਨੀ ਲਾਗਤ ਹੈ ਜਿਹੜੀ ਇਸ ਵੇਲੇ ਗੰਨੇ ਦੀ ਹੋ ਜਾਂਦੀ ਹੈ, ਕਿੰਨਾ ਕੁ ਖਰਚਾ ਆ ਜਾਂਦਾ, ਪੂਰੀ ਗੱਲਬਾਤ ਕਰਾਂਗੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਪਿੰਡ ਦਾ ਨਾਮ ਦੱਸੋ, ਕਿਹੜਾ ਪਿੰਡ ਹੈ ਇਹ, ਕਿੰਨੇ ਪਿੰਡਾਂ ਦੇ ਵੱਲੋਂ ਇਹ ਰਲ ਮਿਲ ਕੇ ਲਗਾਇਆ ਗਿਆ ਜਾਂ ਇੱਕ ਪਿੰਡ ਦੇ ਵੱਲੋਂ ਹੈ?
ਇਹ ਆਪਣੇ ਇੱਕ ਪਿੰਡ ਵੱਲੋਂ ਆ, ਪਿੰਡ ਦਾ ਨਾਮ ਹੈਗਾ ਜਾਗੋ ਚਨਾਥਲ ਤੇ ਫਤਿਹਗੜ੍ਹ ਸਾਹਿਬ ਚ ਪੈ ਜਾਂਦਾ ਇਹ ਪਿੰਡ।
ਠੀਕ ਹੈ।
ਹਾਂਜੀ।
ਇਹ ਕਿੰਨੇ ਸਾਲਾਂ ਤੋਂ ਚੱਲ ਰਿਹਾ ਹੈ ਜੀ ਤੁਹਾਡਾ ਇਹ?
ਇਹ ਇਸ ਟਾਈਮ ਚੌਥਾ ਸਾਲ ਹੋ ਗਿਆ ਜੀ ਆਪਾਂ ਨੂੰ।
ਤੁਸੀਂ 4 ਸਾਲਾਂ ਤੋਂ ਲਗਾਤਾਰ ਗੰਨੇ ਦੇ ਰਸ ਦਾ ਹੀ ਲੰਗਰ ਲਾਉਂਦੇ।
4 ਸਾਲ ਹੋ ਗਏ। ਹਾਂਜੀ, ਗੰਨੇ ਦੇ ਰਸ ਦਾ ਜੀ।
ਇਹ ਆਈਡੀਆ ਕਿਵੇਂ ਆਇਆ ਭਾਈ ਸਾਹਿਬ ਫਿਰ?
ਜਿੰਨੇ ਵੀ ਆਪਣੇ ਨੌਜਵਾਨ ਵੀਰ ਨੇ ਸਾਰਿਆਂ ਦਾ ਵੀ ਆਪਾਂ ਲੰਗਰ ਲਾਉਣਾ ਸ਼ੁਰੂ ਕਰੀਏ। ਫਿਰ ਅਸੀਂ ਕਿਹਾ ਵੀ ਕਿਹਦਾ ਇਹ ਭਰਾ ਗੰਨਾ ਕਹਿੰਦਾ ਗੰਨੇ ਦਾ ਲਾਉਂਦੇ ਹਾਂ, ਤੇ ਗੰਨੇ ਦਾ ਲਾਉਂਦੇ ਹਾਂ ਵੀਰੇ, ਸਾਰਾ ਪਿੰਡ ਇਕੱਠਾ ਹੋ ਕੇ। NRI ਭਾਈ ਵੀ ਬਾਹਰ ਤੋਂ ਬਹੁਤ ਸਪੋਰਟ ਕਰਦੇ ਨੇ ਪਿੰਡ ਦੇ ਜਿੰਨੇ ਵੀ ਨੇ।
ਠੀਕ ਹੈ। ਇਹ ਇੰਨਾ ਗੰਨਾ ਫਿਰ ਜਿਹੜਾ ਆਉਂਦਾ ਕਿੱਥੋਂ ਹੈ? ਤੁਸੀਂ ਆਪਦੀ ਖੇਤੀ ਕਰਦੇ ਹੋ ਪਹਿਲਾਂ, ਕਿਵੇਂ ਇਹ
ਨਹੀਂ ਨਹੀਂ, ਇਹ ਪਿੰਡ ਦਾ ਸਾਂਝਾ ਸਾਂਝਾ ਗੰਨਾ ਜੀ।
ਪਿੰਡ ਦਾ ਹੀ ਹੁੰਦਾ, ਸਾਂਝਾ ਹੀ ਗੰਨਾ।
ਸਾਂਝਾ ਇਹ ਪਿੰਡ 'ਚ ਹੀ ਲੱਗਿਆ, ਤੁਸੀਂ ਕਾਸ਼ਤ ਕੀਤੀ ਹੈ ਇਹਦੀ?
ਹਾਂ, ਆਪਣਾ ਲਾਉਂਦੇ ਆ ਤੇ ਪਿੰਡ ਦਾ ਸਾਂਝਾ ਸੰਯੋਗ ਹੁੰਦਾ ਸਾਰਾ।
ਆਪਦੇ ਹੱਥੀਂ ਬੀਜ ਕੇ, ਵੱਢ ਕੇ ਤੇ ਰਸ ਵਰਤਾਉਂਦੇ ਹੋ।
ਹਾਂਜੀ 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 ਹਾਂਜੀ।
ਤੇ ਕਿੰਨੀ ਲਾਗਤ ਆ ਜਾਂਦੀ ਹੈ, ਮਤਲਬ ਆਹ ਸਾਰਾ ਕਿੰਨਾ ਲੱਗ ਜਾਂਦਾ ਗੰਨਾ ਟੋਟਲ? 3 ਦਿਨ ਲਾਉਂਦੇ ਹੋ ਤੁਸੀਂ?
ਦੋ ਦਿਨ ਲਾਉਂਦੇ ਵੀਰੇ, ਤੇ 300 250 ਕੁਇੰਟਲ ਗੰਨਾ ਲੱਗ ਜਾਂਦਾ ਦੋ।
ਹਾਂ, 250-300 ਕੁਇੰਟਲ ਤੁਸੀਂ ਗੰਨਾ ਲਾ ਦਿੰਦੇ ਹੋ। ਠੀਕ ਹੈ। ਤੇ ਬਹੁਤ ਸਾਰੇ ਲੋਕ ਉਹ ਕਰਦੇ ਨੇ, ਕਿੰਤੂ ਪਰੰਤੂ ਵੀ ਕਰਦੇ ਨੇ ਮਿੱਠੇ ਦਾ, ਪਰ ਇਹ ਤਾਂ ਖੈਰ ਮੇਰੇ ਖਿਆਲ ਨਾਲ ਇੱਕ ਕੁਦਰਤੀ ਸਰੋਤ ਹੈ, ਹਨਾ, ਰਸ ਤਾਂ।
ਦੇਖੋ ਜੀ, ਇਹ ਕੁਦਰਤੀ ਆ। ਪਹਿਲਾਂ ਆਪਣੇ ਇੱਥੇ ਹੋਰ ਵੀ ਲਾਉਂਦੇ ਸੀਗੇ, ਉਹਨਾਂ ਨੂੰ ਦੇਖ ਕੇ ਸਾਨੂੰ ਵੀ ਆਈਡੀਆ ਹੈ ਤੇ ਅਸੀਂ ਵੀ ਗੰਨੇ ਦਾ ਲਾਇਆ।
ਇਹ ਘਲਾੜੀਆਂ ਵਗੈਰਾ ਫਿਰ ਪਿੰਡ ਦੀਆਂ ਹੀ ਨੇ ਸਾਰੀਆਂ, ਬਾਹਰੋਂ ਤਾਂ ਨਹੀਂ ਕੁਛ ਲਿਆਂਦਾ?
ਨਹੀਂ, ਸਾਰਾ ਆਪਣਾ ਹੀ ਆ, ਸਾਰਾ ਹੀ ਆਪਣਾ ਹੀ।
ਜੀ ਜੀ।
ਹੋਰ ਵੀ ਕੋਈ ਖਰਚੇ ਆ ਜਾਂਦੇ ਨੇ ਇਸ ਲੰਗਰ ਦੇ ਉੱਤੇ ਲਗਾਉਣ ਨੂੰ?
ਖਰਚਾ ਆ ਜਾਂਦਾ ਜੀ, ਜਿਵੇਂ ਅਦਰਕ ਹੋ ਗਿਆ, ਨਿੰਬੂ ਹੋ ਗਿਆ, ਪੁਦੀਨਾ ਹੋ ਗਿਆ, ਇਹ ਸਾਰਾ ਪਾ ਕੇ ਹਾਂਜੀ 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 ਹਾਂਜੀ।
ਸਾਰਾ ਕੁਝ ਪਾ ਕੇ ਤੁਸੀਂ ਬਣਾਉਂਦੇ ਹੋ। ਠੀਕ ਹੈ, ਠੀਕ ਹੈ। ਅੱਛਾ, ਉਗਰਾਈ ਵਗੈਰਾ ਪਿੰਡ ਚੋਂ ਹੁੰਦੀ ਹੈ, ਬਾਹਰਲੇ ਪਿੰਡ ਤੋਂ ਵੀ ਕਿਸੇ ਤੋਂ ਹੁੰਦੀ ਹੈ?
ਨਹੀਂ, ਪਿੰਡ ਚੋਂ, ਇਕੱਲੇ ਪਿੰਡ ਚੋਂ ਸਾਰੇ ਭੈਣ ਭਾਈ ਸਹਿਯੋਗ ਪੂਰਾ ਦਿੰਦੇ ਨੇ।
ਕੱਲਾ ਸਾਰੇ ਪਿੰਡ ਦੇ ਲੋਕ ਇਕੱਠੇ ਹੋ ਕੇ? ਠੀਕ ਹੈ।
ਸਾਰੇ ਪਿੰਡ ਦਾ ਜਿੰਨੇ ਨੌਜਵਾਨ ਸਾਰੇ ਬਾਈ ਭਾਈ ਬਾਹਰੋਂ ਵੀ, NRI ਵੀਰ ਵੀ, ਸਾਰੇ ਸਹਿਯੋਗ ਵਧੀਆ।
ਦਿਨ 'ਚ ਕਿੰਨੇ ਵਜੇ ਤੋਂ ਸਟਾਰਟ ਹੋ ਜਾਂਦਾ ਬਾਬਾ ਜੀ ਇਹ ਲੰਗਰ?
ਸਵੇਰੇ 4 ਵਜੇ ਤੋਂ ਤਕਰੀਬਨ ਸਾਰੇ ਮੁੰਡੇ ਇਕੱਠੇ ਹੋ ਜਾਂਦੇ ਆ ਜੀ।
ਸਵੇਰੇ 4 ਵਜੇ?
ਹਾਂਜੀ ਹਾਂ, 3 ਵਜੇ ਕਾਲ ਕਰ ਦਿੰਦੇ ਆ ਸਾਰਿਆਂ ਨੂੰ, 4 ਵਜੇ ਇਕੱਠੇ ਹੋ ਜਾਂਦੇ।
ਹਾਂ, ਪਹਿਲਾਂ ਫਿਰ ਤੁਸੀਂ ਕੱਢ ਕੇ ਰੱਖਦੇ ਹੋ ਰਸ, ਕਿੰਨਾ ਕੁ ਕੱਢ ਲੈਣਾ?
ਨਹੀਂ ਨਹੀਂ, ਤੁਰਤ ਕੱਢਦੇ ਆ ਜੀ ਤਾਜ਼ਾ।
ਤਾਜ਼ਾ?
ਇਹ ਸਿਰਫ ਤਾਜ਼ਾ ਹੀ ਨਿਕਲਦਾ, ਇਹ ਤਕਰੀਬਨ ਘੰਟੇ ਮਗਰੋਂ ਖਰਾਬ ਹੋ ਜਾਂਦਾ ਨਹੀਂ ਤਾਂ।
ਅੱਛਾ, ਤਾਜ਼ਾ ਕੱਢਦੇ ਹੋ ਤਾਜ਼ਾ, ਫਿਰ ਪਿਆਰ ਵੀ ਦਿੰਦੀ ਹੋਣੀ ਸੰਗਤ, ਹੈ ਨਾ?
ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ। ਜਿੰਨਾ ਸਾਫ ਸਫਾਈ ਵਾਲਾ ਕੰਮ ਆ ਤਕਰੀਬਨ ਸਾਰਾ ਹੀ।
ਚੈਲੰਜਿੰਗ ਵੀ ਹੈ ਬਹੁਤ ਸਾਰਾ, ਕਿਉਂਕਿ ਮੁਸ਼ਕਿਲ ਹੈ, ਪਹਿਲਾਂ ਗੰਨਾ ਲਿਆਉਣਾ ਕੱਢ ਕੇ, ਵੱਢ ਕੇ ਲਿਆਉਣਾ, ਫਿਰ ਉਸ ਤੋਂ ਬਾਅਦ ਪੱਟ ਕੇ ਲਿਆਉਣਾ ਨਾ, ਉਸ ਤੋਂ ਬਾਅਦ ਫਿਰ ਇਹ ਕੱਢਣਾ।
3 ਦਿਨ ਲੱਗ ਜਾਂਦੇ ਨੇ ਲੇਬਰ ਨੂੰ ਜੀ ਗੰਨਾ ਕੱਟਣ ਨੂੰ।
ਅੱਛਾ, ਲੇਬਰ ਲਾ ਕੇ ਹੈਂ।
ਅੱਜ ਤੀਜਾ ਦਿਨ ਸੀ। ਰਾਤ 11 ਵਜੇ ਤੱਕ ਭਰਾਈ ਹੋਈ ਹੈ ਗੰਨੇ ਦੀ, ਟਰਾਲੀਆਂ 'ਚ ਲੋਡ ਹੋਇਆ।
ਪਿੰਡ ਨਾਲ ਹੀ ਹੈ ਫਿਰ?
ਹਾਂ, ਪਿੰਡ ਉਰੇ ਤੋਂ 3 ਕਿਲੋਮੀਟਰ, 2.5 ਕਿਲੋਮੀਟਰ ਹੈ ਉਰੇ।
ਅੱਛਾ, ਫਿਰ ਉੱਥੋਂ ਟਰਾਲੀਆਂ 'ਚ ਤੁਸੀਂ ਲੈ ਕੇ ਆਉਂਦੇ ਹੋ ਗੰਨਾ।
ਹਾਂਜੀ ਹਾਂ, ਆਪਣੇ ਜੋ ਲੇਬਰ ਆ ਪੱਕੀ, ਉਹ ਲੇਬਰ ਆਉਂਦੀ ਆ ਤਾਂ ਉਹ ਲੋਡ ਕਰਦੀ ਆ ਫਿਰ।
ਕਿੰਨੇ ਕਿੱਲਿਆਂ 'ਚ ਹੋਈ ਹੋਊਗੀ ਇਹ ਕਾਸ਼ਤ ਹੈ ਜਿਹੜੀ ਗੰਨੇ ਦੀ ਇਸ ਲੰਗਰ ਵਾਸਤੇ?
ਤਕਰੀਬਨ ਪੌਣਾ ਕੁ ਕਿੱਲਾ ਲੱਗ ਜਾਂਦਾ ਜੀ, ਪੌਣਾ ਇੱਕ ਕਿੱਲਾ ਲੱਗ ਜਾਵੇ, ਪੌਣਾ ਕਿੱਲਾ ਲੱਗ ਜਾਵੇ।
ਸਪੈਸ਼ਲ ਤੁਸੀਂ ਇਹ ਕਾਸ਼ਤ ਲੰਗਰ ਵਾਸਤੇ ਕਰਦੇ ਹੋ ਤੇ ਸਾਰਾ ਫਿਰ ਇਹ ਲੇਖੇ ਲਾ ਦਿੰਦੇ ਹੋ।
ਹਾਂਜੀ, ਲੰਗਰ ਵਾਸਤੇ ਜੀ ਲੰਗਰ। ਹਾਂਜੀ ਹਾਂਜੀ।
ਸੋ ਆਹ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ, ਇੱਧਰ ਪਿੰਡ ਦੀ ਸੰਗਤ ਹੈ, ਗੰਨੇ ਦੀ ਕਾਸ਼ਤ ਆਪ ਕਰਦੇ ਨੇ, ਉਦੋਂ ਬਾਅਦ ਇਹਨੂੰ ਵੱਢ ਕੇ ਪੱਟ ਕੇ ਇੱਥੇ ਲਿਆਉਂਦੇ ਨੇ ਪਿੰਡੋਂ ਟਰਾਲੀਆਂ 'ਚ ਲੋਡ ਕਰਕੇ, ਉਸ ਤੋਂ ਬਾਅਦ ਘਲਾੜੀਆਂ 'ਚੋਂ ਇਹਦਾ ਰਸ ਕੱਢਿਆ ਜਾਂਦਾ। ਤਾਜ਼ਾ ਰਸ ਹੈ ਕਹਿੰਦੇ, ਇਹ ਕੱਢ ਕੇ ਸੰਗਤ ਨੂੰ ਵਰਤਾਇਆ ਜਾਂਦਾ ਹੈ। ਸੋ 250 ਤੋਂ 300 ਕਿਲੋ ਹੈ ਜਿਹੜਾ ਕਹਿ ਸਕਦੇ ਹਾਂ, 3 ਕੁਆਂਟਲ ਤੋਂ ਵੱਧ ਦਾ ਗੰਨਾ ਕਹਿੰਦੇ, ਕੁਆਂਟਲ 3 ਕੁਆਂਟਲ, 250-300 ਕੁਆਂਟਲ, ਬਹੁਤ ਵੱਡੀ ਇਹ ਉਹ ਹੈ ਮਾਤਰਾ ਹੈ।
250-300 ਕੁਆਂਟਲ। 300 ਕੁਆਂਟਲ।
250-300 ਕੁਆਂਟਲ ਗੰਨਾ ਜਿਹੜਾ ਇਸ ਰਸ ਦੇ ਉੱਤੇ ਲਾ ਦਿੰਦੇ ਨੇ ਇਹ, ਯਾਨੀ ਕਿ ਲੰਗਰ ਦੇ ਉੱਤੇ ਲਾ ਦਿੰਦੇ ਨੇ। ਸੋ ਇਹ ਵੱਡੀ ਸੇਵਾ ਇੱਕ ਤਰ੍ਹਾਂ ਦੀ। ਫਤਿਹਗੜ੍ਹ ਸਾਹਿਬ ਤੇ ਅਸੀਂ ਜਾ ਰਹੇ ਸੀਗੇ, ਰਸਤੇ ਦੇ ਵਿੱਚ ਸਾਨੂੰ ਇਹ ਲੰਗਰ ਦਿਖਿਆ। ਸਾਡੀ ਉਮੀਦ ਹੁੰਦੀ ਹੈ, ਸਾਡੀ ਇੱਛਾ ਹੁੰਦੀ ਹੈ ਕਿ ਅਸੀਂ ਲੰਗਰ ਨੂੰ ਦਿਖਾਈਏ ਜਾਂ ਫਿਰ ਸਿੱਖਾਂ ਦੀ ਜਿਹੜੀ ਭਾਵਨਾ ਹੈ ਉਸ ਨੂੰ ਜ਼ਰੂਰ ਦਰਸਾਈਏ। ਫਤਿਹਗੜ੍ਹ ਸਾਹਿਬ ਤੋਂ ਮੈਂ ਪਰਵਿੰਦਰ ਸਿੰਘ, ਗੁਰਵਿੰਦਰ ਸਿੰਘ ਦੇ ਨਾਲ।